ਹਾਏ ਪਿੰਡ ਮੁੜਨ ਨੂੰ ਜੀ ਤਾਂ ਕਰਦਾ, ਹਾਏ ਮੁੜ ਮੁੜ ਚੇਤਾ ਆਉਂਦਾ ਕਰਦਾ। ਹਾਏ ਪਿੰਡ ਮੁੜਨ ਨੂੰ ਜੀ ਤਾਂ ਕਰਦਾ, ਹਾਏ ਮੁੜ ਮੁੜ ਚੇਤਾ ਆਉਂਦਾ ਕਰਦਾ। ਹੋ ਜਿੱਥੇ ਪੋਚਦੇ ਰਹੇ ਖੇਤਾਂ ਦੀਆਂ ਵੱਟਾਂ ਨੂੰ, ਠੰਡੇ ਮੁਲਕ ਨੇ, ਹੋ ਠੰਡੇ ਮੁਲਕ ਨੇ ਮੋਹ ਲਿਆ ਗਰਮ ਸੁਭਾਅ ਦਿਆਂ ਜੱਟਾਂ ਨੂੰ, ਠੰਡੇ ਮੁਲਕ ਨੇ। ਇਹ ਗਾਣੇ ਦੇ ਨਾਲ ਨਾਲ ਮੈਂ ਦੋ ਚਾਰ ਗੱਲਾਂ ਵੀ ਕਰਨਾ ਚਾਹੁੰਦਾ ਨਾ। ਵਾਕਈ ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਠੰਡੇ ਸੁਭਾਅ ਨੇ ਮੋਹ ਲਿਆ ਆਪਾਂ ਨੂੰ, ਠੰਡੇ ਮੁਲਕ ਨੇ ਠੰਡੇ ਕਰਤਾ। ਇਹ ਅਸੀਂ ਉਹ ਪੰਜਾਬੀ ਹਾਂ ਜਿਹੜੇ ਕਦੇ ਕਿਸੇ ਦੀ ਗੱਲ ਨਹੀਂ ਸਹਿੰਦੇ ਸੀਗੇ, ਇੱਥੇ ਆ ਕੇ ਹਰ ਗੋਰੇ ਦੀ ਆਪਣੇ ਦੀ ਸਹਿਣੀਆਂ ਸਿੱਖ ਗਏ। ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਜਦੋਂ ਤੁਸੀਂ ਇੱਥੇ ਆ ਜਾਂਦੇ ਹੋ ਤਾਂ ਤੁਸੀਂ ਠੰਡੇ ਵਾਕਈ ਹੋ ਜਾਂਦੇ ਹੋ। ਇੰਨਾ ਫਰਕ ਨਹੀਂ ਪੈਂਦਾ ਕਿਸੇ ਦੀਆਂ ਕਈਆਂ ਗੱਲਾਂ ਦਾ, ਤੁਸੀਂ ਆਪਣਾ ਜ਼ਮੀਰ ਆ ਜਿਹੜਾ ਸ਼ਾਂਤ ਕਰ ਲੈਂਦੇ ਹੋ ਜਾਂ ਮਾਰ ਲੈਂਦੇ ਹੋ ਕਹਿੰਦਾ। ਧੰਨਵਾਦ।